ਹੁਣ ਕਿੰਨਾ ਕਿੰਨਾ ਕੁ ਪਾਣੀ ਆ ਰਿਹਾ?
ਪਾਣੀ ਤਾਂ ਜਾ ਰਿਹਾ ਮੈਡਮ।
ਤੁਸੀਂ ਤਾਂ ਹੀ ਕਰ ਰਹੇ ਨਾ, ਆਰਜੀ ਪੱਟ ਲਿਆ। ਪਾਈਪਾਂ ਦਾ ਬਲੌਕ ਨੇ ਨਾ, ਮੈਂ ਤਾਂ ਪਾਈਪਾਂ ਦੀ ਗੱਲ ਕਰਨੀ ਇਹਨਾਂ ਦੇ ਆਪਾਂ ਆਰਡਰ ਪਾਸ।
ਉਹ ਤਾਂ ਆਪਾਂ ਆਰਡਰ ਤੇ ਲਿਖਤੀ ਪਾਸ ਕਰਤੇ ਜ਼ੁਬਾਨੀ ਵੀ ਇਹਨਾਂ ਨੂੰ ਇਹ ਸਾਹਿਬ ਨੂੰ ਕਹਿਤਾ ਵੀ ਕਿ ਜਿਹੜੀ ਲੋੜ ਹੈ।
ਇਹਦੀ ਲੰਬਾਈ ਮੀਡੀਆ ਦੇ ਸਾਥੀ ਕਿੱਥੇ ਨੇ? ਹੈ ਮੀਡੀਆ ਦੇ ਸਾਥੀ ਕਿੱਥੇ ਨੇ? ਅੱਗੇ ਆਇਓ ਮਾੜਾ ਜਿਹਾ, ਅੱਗੇ ਆ ਜਾਓ। ਇਹ ਇੱਥੋਂ ਇਹ ਕਵਰ ਸ਼ੁਰੂ ਕਵਰ ਇੱਕ ਮਿੰਟ ਵਾਸਤੇ ਆ ਸਾਰਾ ਏਰੀਆ ਇੱਥੇ ਤੱਕ ਇਹ ਕਵਰ ਹੈ। ਐਡੀ ਵੱਡੀ ਪਾਈਪਲਾਈਨ ਦੀ ਡਰੇਨ ਦੀ ਸਫਾਈ ਹੋ ਜੂਗੀ ਤੇ ਨਾ ਕਦੇ ਹੋਈ ਹੈ। ਹੁਣ ਆਹ ਵੇ ਪਾਣੀ ਆ ਰਿਹਾ ਆ, ਪੋਕਲੈਨ ਹੁਣ ਦੁਬਾਰਾ ਆਈ ਹੈ। ਰਾਤ ਇਹਨਾਂ ਨੇ ਕਢਵਾ ਲਿਆ ਸੀ, ਉਹ ਕਹਿੰਦੇ ਜੀ ਕੰਮ ਹੋ ਗਿਆ। ਉਹ ਤੁਹਾਨੂੰ ਸਾਹਮਣੇ ਪਾਣੀ ਆਉਂਦਾ ਦਿਖ ਰਿਹਾ ਪਰਲੇ ਪਾਸੋਂ। ਇਹਨਾਂ ਨੇ ਕੀ ਸ਼ਰਾਰਤ ਕੀਤੀ ਹੈ, ਦੋਏ ਲਾਈਨਾਂ ਪੱਟਣ ਦੀ ਬਜਾਏ, ਮੈਨੂੰ ਨਹੀਂ ਪਤਾ ਵੀ ਕਿਹਦੇ ਕਹਿਣ ਤੇ ਰੋਕੀਆਂ ਨੇ ਇਹਨਾਂ ਨੇ। ਮੈਂ ਉਰੇ ਕੱਲ ਦੋ ਵਾਰੀ ਆਈ ਹਾਂ, ਉਰੇ ਖੜ ਕੇ
ਨਹੀਂ ਮੈਮ, ਇਹ ਪਹਿਲਾਂ ਜਦੋਂ ਪਹਿਲਾਂ ਅੱਜ ਬਾਰਿਸ਼ ਹੋਈ ਆ, ਇਸ ਤੋਂ ਪਹਿਲਾਂ ਅਧਿਕਾਰੀ ਕਿੱਥੇ ਗਏ ਸੀ? ਉਦੋਂ ਤੁਸੀਂ ਪਹਿਲਾਂ ਕਿਉਂ ਨਹੀਂ ਗਿਆ ਕਿ ਪਹਿਲਾਂ ਸਾਫ਼ ਸਫਾਈ ਕਿਉਂ ਨਹੀਂ ਹੋਈ?
ਮੈਂ ਕਹਿੰਦੀ ਪਹਿਲਾਂ ਦੀ ਛੱਡੋ, ਮੈਂ ਹੁਣ ਖੜੀ ਆ ਮੌਕੇ ਤੇ, ਕੱਲ ਸਾਰਾ ਦਿਨ ਖੜ ਕੇ ਗਈ ਆ। ਹੁਣ ਮੇਰੇ ਕਹਿਣ ਤੋਂ ਬਾਅਦ ਵੀ ਐਸਡੀਐਮ ਸਾਹਿਬ ਖੜੇ ਨੇ, ਐਸਡੀਐਮ ਸਾਹਿਬ ਨੇ ਰਿਟਨ ਆਰਡਰ ਪਾਸ ਕਰੇ ਨੇ, ਐਸਡੀਐਮ ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾਤੀਆਂ। ਮੌਕੇ ਦੀ ਸਰਕਾਰ ਦੀ ਐਮਐਲਏ ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਉਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ। ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆ ਜਾਊ। ਤੁਸੀਂ ਦੇਖੋ, ਆਪਾਂ ਪਿੱਛੇ ਦੇਖ ਕੇ ਆਏ, ਜਿੰਨਾ ਪਾਣੀ ਖੜਾ, ਬੰਨ ਟੁੱਟੇ ਪਏ ਨੇ, ਇੱਥੋਂ ਦੀ ਪਾਣੀ ਆ ਜਾਊਗਾ। ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਤਾਂ ਸਿਆਸਤ ਕੌਣ ਕਰ ਰਿਹਾ।
ਕੀ ਲੱਗਦਾ ਕਿਸ ਦਾ ਕਬਜ਼ਾ ਹੈਗਾ? ਜਿਹੜੇ ਕਲੋਨੀ ਦੇ ਮਾਲਕ ਨੇ ਉਹ ਵੀ ਤੁਹਾਨੂੰ ਮਿਲ ਕੇ ਗਏ ਨੇ ਸਾਫ਼ ਕਰਨ ਵਾਲੇ।
ਦੇਖੋ, ਮੈਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਮੈਂ ਲੈਣਾ ਚਾਹੁੰਦੀ ਆ।
ਹੂੰ ਹੂੰ
ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਡਰੇਨ ਆ, ਇੰਨਾ ਕੁ ਜਿਹੜਾ ਏਰੀਆ ਦੋ ਕਿੱਲਿਆਂ ਦੀ ਵਾਹੀ ਦਾ, ਇਹ ਜਿਹੜਾ ਏਰੀਆ ਇਹਦੀ ਮਾਲਕ ਨਗਰ ਕੌਂਸਲ ਆ।
ਹੂੰ ਹੂੰ
ਜਿਹੜੀਆਂ ਪਾਈਪਲਾਈਨਾਂ ਨੇ ਉਹਨਾਂ ਨੂੰ ਪੱਟਣ ਦਾ, ਉਹਨਾਂ ਨੂੰ ਦੁਬਾਰਾ ਠੀਕ ਕਰਨ ਦਾ ਜਿਹੜਾ ਰਾਈਟ ਆ, ਉਹ ਸਾਰਾ ਨਗਰ ਕੌਂਸਲ ਕੋਲ ਹੈ। ਮੈਂ ਨਗਰ ਕੌਂਸਲ ਦੇ ਅਧਿਕਾਰੀ ਤੋਂ ਆਰਡਰ ਦਵਾਏ ਤੇ ਉਹਨਾਂ ਨੇ ਨਗਰ ਕੌਂਸਲ ਦੇ ਅਧਿਕਾਰੀ ਨੇ ਵੀ ਧੱਜੀਆਂ।
ਅੜੀ ਨੂੰ ਚੈੱਕ ਕਰੀ, ਅੜੀ ਹੁਣ ਤਾਂ ਅੜੀ ਨੂੰ ਚੈੱਕ।
ਪਰ ਇੱਥੇ ਪਾਈਪ ਪਾਈਪਲਾਈਨਾਂ ਪਾਈਆਂ ਹੀ ਕਿਉਂ ਗਈਆਂ ਨੇ ਤੇ ਜਦੋਂ ਪੂਰਾ ਪੂਰਾ ਡਰੇਨ ਹੀ ਤੋਂ ਚੱਕਾ ਪਾਣੀ ਦੀ।
ਮੈਮ ਮੈਂ
ਉਹ ਹੁਣ ਚੈੱਕ ਕਰਾਂਗੇ,
ਹੂੰ
ਨਹੀਂ ਮੈਮ, ਗੱਲ ਤਾਂ ਇਹ ਆ, ਤੁਸੀਂ ਕਹਿ ਰਹੇ ਹੋ
ਉਹ ਹੁਣ ਮੈਂ ਚੈੱਕ ਕਰਾਉਂਗੀ
ਹੂੰ
ਹੁਣ ਤਾਂ ਮੀਂਹ ਪਿਆ।
ਵੀ ਬਾਕੀ ਡਰੇਨ ਸਾਰੀ ਡਰੇਨੇਜ ਡਿਪਾਰਟਮੈਂਟ ਦੇ ਨਾਮ ਹੈ ਤੇ ਆਹ ਦੋ ਕਿੱਲਿਆਂ ਦੀ ਵਾਹੀ ਡਰੇਨ ਜਿਹੜੀ ਉਹ ਨਗਰ ਕੌਂਸਲ ਦੇ ਨਾਮ ਕਿਵੇਂ ਹੋਊਗੀ, ਇਹ ਵੀ ਮੈਨੂੰ ਹੁਣ ਨਹੀਂ ਪਤਾ ਲੱਗਿਆ।
ਹੂੰ ਹੂੰ
ਇਹ
ਨਹੀਂ
ਹੂੰ
ਮੈਂ ਚੈੱਕ ਕਰਾਉਂਗੀ ਵੀ ਇਹ ਇੰਨਾ ਕੁ ਏਰੀਆ ਨਗਰ ਕੌਂਸਲ ਦੇ
ਚਲੋ ਪਾਣੀ ਦਾ ਮੈਂ ਪਾਣੀ
ਹੂੰ।
ਨਾਮ ਕਿਵੇਂ ਹੋ ਗਿਆ।
ਤਾਂ ਹੁਣ ਆਇਆਗਾ, ਪਾਣੀ ਹੁਣ ਆਇਆਗਾ, ਚਲੋ ਪਾਣੀ ਆ ਗਿਆ, ਤੁਸੀਂ ਹੁਣ ਟੁੱਟਿਆਗਾ, ਪਰ ਲੱਗਦਾ ਨਹੀਂ ਸੀ ਕਿ ਇਸ ਤੋਂ ਅੱਜ ਤੋਂ ਦਸ ਦਿਨ ਮਹੀਨਾ ਪਹਿਲਾਂ ਇਹਨਾਂ ਪਾਈਪਲਾਈਨਾਂ ਦੀ ਸਫਾਈ ਵੀ ਹੋ ਜਾਂਦੀ ਤਾਂ ਪਤਾ ਉਦੋਂ ਨਗਰ ਕੌਂਸਲ ਦੇ ਅਧਿਕਾਰੀ ਕਿੱਥੇ ਸੀ?
ਅਸੀਂ
ਉਦੋਂ ਨਹੀਂ ਸੰਪਰਕ ਹੋਇਆ ਕਿ ਉਦੋਂ ਨਾਲ ਹੀ ਸਾਫ਼ ਹੋ ਜਾਂਦਾ, ਅੱਗੇ ਨੌਬਤ ਵੀ ਨਾ ਆਉਂਦੀ।
ਹਰ ਸਾਲ ਸਫਾਈ ਹੁੰਦੀ ਹੈ, ਪਿਛਲੇ ਸਾਲ ਵੀ ਹੋਈ ਸੀ, ਪਰ ਇੰਨੀ ਬਰਸਾਤ ਕਿਸੇ ਨੂੰ ਨਹੀਂ ਪਤਾ ਸੀ ਤੇ ਵੀ ਇੰਨੀ ਬਰਸਾਤ ਹੋ। ਅੱਗੇ ਜਿੰਨੀਆਂ ਬਰਸਾਤਾਂ ਹੁੰਦੀਆਂ ਸੀ, ਨਾਰਮਲੀ ਪਾਣੀ ਘੰਟਾ ਕੁ ਰੁਕਦਾ ਸੀ, ਸ਼ਹਿਰ ਬਾਅਦ ਖਾਲੀ ਹੋ ਜਾਂਦਾ ਸੀ, ਪਰ ਹੁਣ ਬਰਸਾਤ ਹੀ ਨਹੀਂ ਬੰਦ ਹੋ ਰਹੀ। ਹੜ੍ਹ ਪੰਜਾਬ ਦੇ ਵਿੱਚ ਆਏ ਪਏ ਨੇ। ਹੁਣ ਪਰਮਾਤਮਾ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਪਰਮਾਤਮਾ ਨੇ ਕਿੰਨਾ ਕੁ ਹਜੇ ਮੀਂਹ ਕਿੰਨਾ ਕੁ ਪੈਣਾ, ਨਹੀਂ ਪੈਣਾ। ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫੇਲ ਹੋਣੀ ਹੋਣੇ ਸੀ, ਕਿੱਥੇ ਕਰਨੇ ਸੀ, ਕੀਤੇ ਨੇ, ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਪਿੱਛੇ ਰਹਿ ਗਏ। ਮੈਂ ਐਸਡੀਐਮ ਸਾਹਿਬ ਐਸਡੀਐਮ ਸਾਹਿਬ
ਦੇਖ ਸਕਦੇ ਹੋ ਕਿ ਤਮਾਮ ਪ੍ਰਸ਼ਾਸਨਿਕ ਅਮਲਾ ਜਿਹੜਾ ਵੀ ਹੈ, ਕਬਜ਼ ਬਾਰੀਆਂ ਨੇ ਜਿਹੜੇ ਉਹ ਨੇ ਮੌਜੂਦ ਨੇ।
ਉਹਦੇ ਫੋਨ ਤੋਂ ਪਲੇ ਕਰੀ,
ਹੁਣ ਜਿਹੜਾ ਆ ਕੇ ਜਦੋਂ ਤਲਖੀ ਦੇ ਵਿੱਚ ਆਏ ਕਹਿ ਸਕਦੇ ਐਮਐਲਏ, ਉਸ ਤੋਂ ਬਾਅਦ ਜਿਹੜਾ ਇਸ ਨੂੰ ਪਾਈਪਲਾਈਨ ਨੂੰ ਸਾਫ਼ ਕਰਨਾ ਸ਼ੁਰੂ ਹੋਇਆ।
ਉਹਦੇ ਫੋਨ ਤੋਂ
ਜਦੋਂ ਮੌਕੇ ਤੇ ਸਥਿਤੀ ਜਿਹੜੀ
ਐਸਡੀਐਮ ਸਾਹਿਬ ਜਿਹੜੇ ਜਿਹੜੇ ਕੱਲ ਇਹਦੀ ਡਰੇਨ ਦੇ ਉਰੇ ਪਾਈਪਲਾਈਨਾਂ ਪੱਟਣ ਦੇ ਤੁਸੀਂ ਆਰਡਰ ਪਾਸ ਕੀਤੇ ਸੀਗੇ, ਉਹ ਰਿਟਰਨ ਕਰੋ, ਨਾਲੇ ਤਾਂ ਮੀਡੀਆ ਦੇ ਸਾਥੀਆਂ ਨੂੰ ਦਿਓ, ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ,
ਰਿਟਰਨ ਆਰਡਰ ਪਾਸ ਜੀ
ਜੀ।
ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ। ਕਾਰਵਾਈ
ਐਸੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ, ਜਿਵੇਂ ਐਮਐਲਏ ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ? ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੀ ਕਗਾਰ ਤੇ ਹੈ, ਦੂਜੇ ਪਾਸੇ ਧੱਕੇ ਨਾਲ ਕਬਜ਼ਾ ਜਿਹੜਾ ਕੀਤਾ ਹੋਇਆ ਲੋਕਾਂ ਪਾਈਪਲਾਈਨਾਂ ਪਾ ਕੇ।
ਨਜਾਇਜ਼ ਕਬਜ਼ਾ ਜੀ, ਇਹ ਪੁਰਾਣੇ ਸਮੇਂ 'ਚ ਜਿਹੜੀ ਇਹਦੀ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਮਾਰਕੀਟ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨ ਨੇ ਥੱਲੇ ਦੱਬੀ ਹੈ, ਮੀਂਹ ਨਾਲ ਪਾਣੀ ਆਉਣ ਕਰਕੇ
ਹੂੰ
ਚੈੱਕ ਕਰੋ, ਦੂਜੇ ਤੇ ਚੈੱਕ ਕਰ ਲਓ।
ਸਫਾਈ ਨਹੀਂ ਹੋਈ ਹੁਣ ਉਹ ਪਰ ਉਹਨਾਂ ਆਪਾਂ ਇੱਕ ਸੌ ਪੈਂਤੀ ਤੇ ਆਰਡਰ ਪਾਸ ਕਰਕੇ ਵੀ ਉਹ ਆਰਡਰ ਕੀਤੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਲਾਈਨਾਂ ਨੂੰ ਚਾਲੂ ਕਰਾਇਆ।
ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਇੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਐਕਚੁਅਲੀ ਹਾਂ, ਬਰਸਾਤ ਪਿੱਛੋਂ ਇੱਕਦਮ ਕਾਫੀ, ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ,
ਹੂੰ
ਕਿਵੇਂ ਆ ਰਹੀ ਹੈ?
ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਅੱਜ ਜਿਹੜੇ
ਹੂੰ ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਹੁਣ ਤਾਂ ਇਹੀ ਹੈ ਵੀ ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਵੀ ਮੌਕੇ ਤੇ ਜਿਵੇਂ ਐਮਐਲਏ ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲੇ ਪਾਸ ਕੀਤੇ, ਇਹ ਸਾਨੂੰ ਤੇ ਗੌਰ ਕਰਦਾ ਤੇ ਜਿਹੜਾ ਸਪੌਟ ਇਹਨਾਂ ਨੂੰ ਕੋਈ ਆਲਟਰਨੇਟ ਇਹਨਾਂ ਦਾ ਚੈੱਕ ਕੀਤਾ, ਉਹਦੇ ਵੀ ਕੰਮ ਕਰਨਾ
ਕੀ ਇਹ ਕੀ ਲੱਗ ਰਿਹਾ ਕਿ ਪ੍ਰੋਪਰ ਰਾਹ ਇੱਥੋਂ ਹੀ ਚੈਨਲਾਈਜ਼ ਕੀਤਾ ਜਾਊਗਾ ਪਾਣੀ ਨੂੰ?
ਹਾਂਜੀ ਹਾਂਜੀ ਅੱਜ ਹਾਂਜੀ ਹਾਂ ਪ੍ਰੋਪਰ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ
ਸਰ ਲੱਗਦਾ ਨਹੀਂ ਕਿ ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ, ਥੱਲੇ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੌਣ ਲਈ ਤਿਆਰ ਨੇ ਜਾਂ ਅਣਗਹਿਲੀ ਕਿਤੇ ਨਾ ਕਿਤੇ?
ਨਹੀਂ ਨਹੀਂ, ਮੈਂ ਕੋਈ ਅਣਗਹਿਲੀ ਤਾਂ ਹੁਣ ਗੈਸ ਸਾਹਿਬ ਨੇ ਬੰਦਾ ਜਿਹੜਾ ਆਪਣਾ ਦੇ ਦਿੰਦਾ ਜਾਂ ਰਿਟਰਨ ਸਾਹਿਬ ਨੂੰ ਕਰਾਈ। ਫਿਲਹਾਲ ਜਿਹੜਾ ਇਸ ਵੇਲੇ ਰੋਡ ਮੈਪ ਦਸੰਬਰ ਤੋਂ ਬਚਾਉਣ ਦਾ ਵੀ ਪਹਿਲਾਂ ਵੀ ਅੱਗੇ ਸਭ ਸ਼ਹਿਰ ਦਾ ਪਾਣੀ ਨਿਕਲਦਾ ਹੁਣ ਵੀ ਬਹੁਤ ਅੱਗੇ
ਵਿੱਚ ਰਹੀ ਜਾਂਦੀਆਂ
ਆਹ ਚੀਜ਼ ਖੋਲ ਉਹਨੂੰ ਕਹਿ, ਉਧਰਲੀ ਤਾਂ ਖੁੱਲੀ ਹੋਆ ਭੜੋਲੀ, ਆਹ ਉਰਲੀ ਬੰਦ ਹੋਈ ਹੋਈ ਆ ਇੱਥੇ ਮਿੱਟੀ ਗਿਰ ਕੇ। ਉਹ ਰਾਤ ਖਾਲ ਕਰ ਲਏ ਸੀ ਉਹਨੂੰ।
ਬਸ ਠੀਕ, ਹੁਣ ਦੇਖ।
ਸਾਡਾ ਕੰਸਰਨ, ਮੈਂ ਕੱਲ ਵੀ ਕਿਹਾ ਸੀ, ਮੈਂ ਅੱਜ ਵੀ ਕਹਿੰਦੀ ਹਾਂ, ਸਾਡਾ ਕੰਸਰਨ ਸਿਰਫ ਇੰਨਾ ਕੁ ਕਿ ਲੋੜ ਤੋਂ ਵੱਧ ਇੱਥੇ ਬਾਰਿਸ਼ਾਂ ਹੋ ਰਹੀਆਂ ਨੇ, ਪਿੱਛੋਂ ਬੰਨ ਟੁੱਟ ਰਹੇ ਨੇ, ਸ਼ਹਿਰ ਲਗਾਤਾਰ ਡੁੱਬ ਰਿਹਾ।
ਨਹੀਂ ਮਿਲੀ, ਸਹੀ ਟੈਬ ਆ।
ਅੱਗੇ ਸਾਨੂੰ ਮੌਕਾ ਮਿਲ ਜਾਂਦਾ ਸੀ, ਪਾਣੀ ਨਿਕਲ ਜਾਂਦਾ ਸੀ। ਲਗਾਤਾਰ ਬਾਰਿਸ਼ ਹੋਣ ਕਰਕੇ ਪਾਣੀ ਨਿਕਲ ਨਹੀਂ ਰਿਹਾ। ਪਾਣੀ ਜਦੋਂ ਅਸੀਂ ਚੈੱਕ ਕਰਿਆ ਵੀ ਨਿਕਲ ਕਿਉਂ ਨਹੀਂ ਦਿੰਦਾ, ਤਾਂ ਇਸ ਏਰੀਏ ਦੇ ਲੋਕ ਕੋਲ ਆ ਕੇ ਜਿਹੜੀ ਡਾਕ ਲੱਗ ਜਾਂਦੀ ਹੈ। ਅੱਗੇ ਪਾਣੀ ਹੈ ਨਹੀਂ, ਅੱਗੇ ਤੁਸੀਂ ਹੁਣ ਵੀ ਦੋ ਕਿਲੋਮੀਟਰ ਜਾਓ, ਹੁਣ ਕੱਲ ਦਾ ਪਾਣੀ ਲੱਗਿਆ ਅੱਗੇ ਸਾਫ਼ ਪਿਆ। ਉਹਦਾ ਜਾਣ ਦਾ ਕਾਰਨ ਕਿ ਉਰੇ ਪੂਰੇ ਪਾਣੀ ਰੁਕ ਜਾਂਦਾ, ਜਦੋਂ ਪ੍ਰੈਸ਼ਰ ਹੋਊਗਾ ਉਹ ਪਾਣੀ ਜਾਊਗਾ ਤਾਂ ਆਪੇ ਅੱਗੇ ਜਾਊਗਾ।
ਚੀੜਨਾ
ਸਾਡਾ ਕੰਸਰਨ ਸਿਰਫ ਇੰਨਾ ਕੁ ਵੀ ਅਸੀਂ ਨਗਰ ਕੌਂਸਲ ਦੀ ਇਮਾਰਤ ਆ, ਉਹਨੂੰ ਤੋੜ ਕੇ ਉਹਨੂੰ ਪਾਣੀ ਲੰਘਾ ਕੇ ਸਾਫ਼ ਕਰਕੇ ਕੱਲ੍ਹ ਨੂੰ ਅਸੀਂ ਇਹਦੇ ਫੇਰ ਇਹਨੂੰ ਯੂਜ਼ ਕਰੀਏ।
ਮੈਨੂੰ ਲੱਗਦਾ ਸੈਟਿੰਗ ਤੋਂ ਸੈਟਿੰਗ ਸਲਾਈ ਸਾਫ ਆ। ਆਹ ਨਾ ਨਾ
ਅਸੀਂ ਆਪਣੇ ਲੋਕਾਂ ਨੂੰ ਬਚਾਉਣਾ, ਸ਼ਹਿਰ ਨੂੰ ਡੁੱਬਦੇ ਨੂੰ ਬਚਾਉਣਾ। ਅੱਜ ਜਿੰਨੀਆਂ ਫਸਲਾਂ ਮਰ ਰਹੀਆਂ ਨੇ, ਤਿੰਨ ਵਾਰ ਬੰਨ੍ਹ ਟੁੱਟ ਗਿਆ, ਅਸੀਂ ਉਹਨਾਂ ਲੋਕਾਂ ਦੀਆਂ ਫਸਲਾਂ ਦੇ ਬਣੇ। ਦੇਖੋ ਸਰਕਾਰ ਹੈ, ਸਾਨੂੰ ਅਫਸਰਾਂ ਨੇ ਰਿਪੋਰਟ ਦੇ ਦੇਣੀ ਹੈ, ਸਰਕਾਰ ਨੇ ਮੁਆਵਜ਼ੇ ਦੇ ਦੇਣੇ, ਤਾਂ ਅਸੀਂ ਮੁਆਵਜ਼ੇ ਤੱਕ ਕਿਉਂ ਜਾਣਾ? ਜੇ ਅਸੀਂ ਕੋਈ ਪ੍ਰਬੰਧ ਅੱਜ ਮੌਕੇ ਤੇ ਖੜ ਕੇ ਕਰ ਸਕਦੇ ਹਾਂ ਤਾਂ ਅਸੀਂ ਕਰੀਏ। ਤਾਂ ਮੌਕੇ ਤੇ ਜਿਹੜੇ ਪ੍ਰੋਸੈਸ ਹੋਏ
ਮੈਡਮ, ਹੁਣ ਹੱਲ ਕਰਕੇ ਆਓ, ਨਹੀਂ ਅਸੀਂ ਤਾਂ ਕਈਆਂ ਲੈ ਕੇ ਆਪ ਪੱਟਾਂਗੇ ਜੇ ਮਸ਼ੀਨ ਲੈ ਕੇ।
ਲੈ ਕੁਰਸੀ ਤੇ ਮੈਂ ਤਾਂ ਉਰੀ ਬੈਠੀ ਹਾਂ, ਮੈਂ ਤਾਂ ਉਰੀ ਬੈਠੀ ਹਾਂ, ਸਾਰਾ ਕੁਝ
ਹਾਂ, ਬੈਠ।
ਭੜੋਲੀਆਂ ਕਢਵਾਓ ਜੀ ਵਿੱਚੋਂ, ਭੜੋਲੀਆਂ ਪਟਵਾਈ ਚੱਲੋ ਨਾਲ ਦੀ ਨਾਲ।
ਅੱਜ ਜਾਂਦੀ ਨਹੀਂ, ਜਾਂਦੀ ਨਹੀਂ ਹੈਗੀ ਉਹ, ਜਾਂਦੀ ਨਹੀਂ ਹੈਗੀ।
ਇਹ ਬੰਦੇ ਕੋਲੋਂ ਬੰਦ ਕਰ ਦਿੰਦੇ ਨੇ ਜੀ।
ਸਾਰੇ ਵਗ
ਅੱਜ ਰੋਟੀ ਪਾਣੀ ਚਾਹ ਸਾਰਾ ਸਾਡੇ ਕੋਲ ਉਰੀ ਬੈਠ ਕੇ
ਰਾਤ ਦੀ ਆਈ ਉਹ ਕੱਲ ਉਹਦੀ ਭੱਗ ਗਈ, ਰਾਤ ਨਾਲ ਦੀ ਨਾਲ ਭੱਜ ਗਏ ਜੀ।
ਉਰੀ ਬੈਠ, ਅੱਜ ਉਰੀ ਬੈਠੇ
ਅਸੀਂ ਲਾਉਂਦੇ ਜੀ ਲੰਗਰ ਇੱਥੇ, ਕੋਈ ਗੱਲ ਨਹੀਂ।
ਆ। ਠੀਕ ਹੈ।
ਉਹ ਪਰਲੇ ਪਾਸੇ ਦੀ ਖਾਲੀ ਪਟਾਈ ਆ ਮਾੜੀ ਮਾੜੀ, ਉਹ ਪਾਣੀ ਲੰਘੋ
ਇੰਡਸਟਰੀ ਵਾਲੇ ਇੰਡਸਟਰੀ ਵਾਲੇ ਦਾ ਸਾਰਿਆਂ ਦਾ ਮੈਨੂੰ ਫੋਨ ਆਈ ਜਾਂਦਾ ਹੈ, ਕਹਿੰਦੇ ਜੀ ਪਾਣੀ ਸਾਡੇ ਉੱਤੇ ਭਰੀ ਹੈ। ਸਾਰਿਆਂ ਦਾ ਫੋਨ ਆ, ਮੰਡੀ ਵਾਲਿਆਂ ਦਾ ਫੋਨ ਕਰਾ
ਇਹ ਹੁੰਦਾ ਜੇ ਧੱਕੇ ਜਾਣ
ਦੇਖੋ, ਆਪਣਾ ਆਪਣਾ ਮਕਸਦ ਸਿਰਫ ਇਹਨੂੰ ਸਾਫ਼ ਕਰ ਦਾਂਗੇ, ਦੁਬਾਰਾ ਪਾਈਪਾਂ ਪੈਣੀਆਂ ਹੋਣਗੀਆਂ ਪਾਈਪਾਂ ਪਾ ਦਾਂਗੇ, ਓਪਨ ਰੱਖਣਾ ਹੋਊਗਾ ਓਪਨ ਕਰ ਦਾਂਗੇ। ਤੇਰਾ ਨੂੰ ਸਾਫ਼ ਕਰੀਏ ਬਸ, ਤੇਰਾ ਪਾਣੀ ਕੱਢਦਾ ਕਰੀਏ। ਫਿਰ ਜੇ ਅੱਜ ਵੀ ਨਾ ਕੱਢਿਆ ਫਿਰ ਅਗਲੀ ਫਿਰ ਤਾਂ ਆਪਾਂ ਆਪ ਹੀ ਡੁੱਬਣ ਨੂੰ ਤਿਆਰ ਬੈਠੇ ਹਾਂ।
ਪਿੰਡ ਨੂੰ ਪਾਣੀ ਪੱਕ ਗਿਆ ਜੀ, ਗੁਰਦੁਆਰਾ ਸਾਰਾ ਬਾਲੇ ਵਾਲੇ ਫੁੱਲ ਪਾਣੀ ਹੋ ਗਿਆ ਜੀ, ਸਾਰਾ ਭਰਿਆ ਪਿਆ ਜੀ। ਆ ਕੇ ਦੇਖੋ ਜੀ।
ਰਾਤ ਸਾਢੇ ਨੌ ਵਜੇ ਤੱਕ ਬੰਨ ਲਾਇਆ
ਅਸੀਂ ਲਾ ਕੇ ਗਏ ਜੀ, ਅਸੀਂ ਲਾ ਕੇ
ਰਾਤ ਵਾਰੇ ਅਸੀਂ ਅਸੀਂ ਲਾ ਕੇ ਆਏ ਦੁਬਾਰੇ, ਅਸੀਂ ਵੜੇ ਵਿੱਚ ਜੀ, ਅਸੀਂ ਵੜੇ ਰਾਤ, ਅਸੀਂ ਵੜ ਕੇ ਗਏ, ਅਸੀਂ ਆਪ ਲਾਇਆ।
ਰਾਤ
ਤੁਸੀਂ ਟਰਾਲੀਆਂ ਲੈ ਆਓ, ਆਪਾਂ
ਸਾਰੇ ਪਿੰਡ ਦੇ ਸਾਡੇ ਬੰਦਾ
ਕੋਈ ਨਹੀਂ ਆਇਆ।
ਮਿੱਟੀ ਲੈ ਜਾਂਦੇ ਉੱਧਰ ਤਾਂ ਬੰਨ ਲਾ ਦਈਏ।
ਰਾਤ ਨੌ ਵਜੇ ਨੌ ਵਜੇ ਗਿਆ ਜੀ।
ਵੀਰੇ, ਹਜੇ ਉੱਥੇ ਕੋਈ ਬੰਨ ਨਹੀਂ ਖੜਦਾ, ਹਜੇ ਜਿੰਨਾ ਚਿਰ ਉਹ ਪਾਣੀ ਨਹੀਂ ਚੱਲਦਾ।
ਗੁਰੂ ਘਰ ਦੇ ਨਾਲ।
ਹਾਂ, ਉੱਥੇ ਲਾ ਲਓ।
ਰਾਤ ਦਸ ਵਜੇ ਗਿਆ ਜੀ ਬੰਨੇ ਲਾ ਕੇ ਅਸੀਂ।
ਔਰ ਗਿਆਰਾਂ ਜਣੇ ਦੇ ਸੀ ਜਿਹੜੇ ਰਾਤ ਲਾ ਰਹੇ ਨੇ।
ਗਿਆਰਾਂ ਬਾਰਾਂ ਜਣੇ ਦਸ ਵਜੇ ਬੰਨ ਲਾ ਕੇ ਗਏ ਅਸੀਂ, ਉਸ ਤੋਂ ਬਾਅਦ ਫੇਰ ਟੁੱਟ ਗਏ।
ਦੋ ਇੱਕ ਸੀ ਤੇ ਬਾਕੀ
ਇਹਨਾਂ ਦੇ ਘਰੇ ਹੁੰਦੇ ਨੇ ਉਹਦੇ ਉਸ ਤੋਂ ਬਾਅਦ ਸਾਰੇ ਭੱਜ ਜਾਂਦੇ ਨੇ।
ਪ੍ਰੋਕਲਾਈਨਾਂ ਕਿਆ ਨੇ ਆਪਣੇ ਕੋਲ? ਕਿੰਨੀਆਂ ਪ੍ਰੋਕਲਾਈਨਾਂ ਨੇ ਆਪਣੇ ਕੋਲ? ਇੱਕ ਹੋਰ ਮੰਗਾਓ।
ਤਾਂ ਪੰਜ ਅੱਧੇ ਘੰਟੇ ਬਾਅਦ ਵਗ ਜੂਗੇ ਦਸ।
ਆਹ ਦੇਖੋ ਹੁਣ ਦੱਸ।
ਤੁਸੀਂ ਰਿਪੋਰਟ ਤਿਆਰ ਕਰੋ ਜੀ, ਜਿਹਨੇ ਮਨ ਮਰਜ਼ੀ ਕਰੀ ਇੱਧਰ ਦੀ ਕਿੱਦਾਂ ਰੱਖਣਾ, ਉਹਤੇ ਰਿਪੋਰਟ ਬਣਾਓ ਤੇ ਕੀ ਕੀ ਮਸ਼ੀਨ ਮੰਗਾਓ।